ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ।
ਪਿੰਡਾਂ ਸ਼ਹਿਰਾਂ ਤੋਂ ਇਲਾਵਾ ਅਦਰ ਸਟੇਟਸ ਦੇ ਬੱਚੇ ਵੀ ਪੜ੍ਹਦੇ ਨੇ, ਜਿਨ੍ਹਾਂ ਨੂੰ ਪੰਜਾਬੀ ਦੀ ਕੋਈ ਨੌਲੇਜ ਨਹੀਂ ਸੀ, ਬਸ ਅਸੀਂ ਉਹਨਾਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੇ ਵੀ ਪੰਜਾਬ ਦੇ ਕਲਚਰ ਦੇ ਪ੍ਰੋਗਰਾਮਸ ਨੇ, ਅਸੀਂ ਸਾਰੇ ਕਰਵਾਉਂਦੇ ਹਾਂ ਬੱਚਿਆਂ ਨੂੰ। ਅਸੀਂ ਪੰਜਾਬੀ ਸਿਖਾਵਾਂਗੇ ਬੱਚਿਆਂ ਨੂੰ ਤੇ ਉਹਨਾਂ ਨੂੰ ਅਸੀਂ ਕਲਚਰ ਦੇ ਨਾਲ ਨਾਲ ਉਹਨਾਂ ਦਾ ਪੰਜਾਬੀ ਪਹਿਰਾਵਾ, ਉਹਨਾਂ ਦੇ ਜਿੰਨੇ ਵੀ ਗਹਿਣੇ ਹੁੰਦੇ ਨੇ, ਟਿੱਕਾ, ਉਹਨਾਂ ਦੇ ਹਾਰ, ਉਹਨਾਂ ਦੇ ਬੁੰਦੇ, ਉਹਨਾਂ ਦੀਆਂ ਚੂੜੀਆਂ, ਉਹਨਾਂ ਦੀ ਪਰਾਂਦੀ, ਅਸੀਂ ਹਰ ਚੀਜ਼ ਦੇ ਨਾਲ ਜਾਣੂ ਕਰਾਉਂਦੇ ਹਾਂ। ਔਰ ਅਸੀਂ ਸਾਰਾ ਕੁਝ ਇਹ ਜਿਹੜੇ ਕੋਸ਼ਿਸ਼ ਆ ਛੋਟੇ ਛੋਟੇ ਬੱਚਿਆਂ ਤੋਂ ਸ਼ੁਰੂ ਕੀਤੀ ਹੈ ਕਿ ਹੋਪ ਮੇਰੀ ਇਹ ਕੋਸ਼ਿਸ਼ ਜ਼ਰੂਰ ਕਾਮਯਾਬ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ ਪਹੁੰਚੇ ਹਾਂ ਜੀ ਸੈਕਰਡ ਡੇਲ ਇੰਟਰਨੈਸ਼ਨਲ ਸਕੂਲ ਲਹਾਰੇ ਦੇ ਵਿੱਚ। ਇੱਥੇ ਅੱਜ ਤੀਆਂ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾ ਰਿਹਾ। ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਸਕੂਲ ਦੀ ਇੱਕ ਵਿਲੱਖਣ ਪ੍ਰਾਪਤੀ। ਇਹ ਸਕੂਲ ਆ ਜਿਹੜਾ, ਜਿੱਥੇ ਇਸ ਸਕੂਲ ਦੇ ਵਿੱਚ ਪਿੰਡਾਂ ਅਤੇ ਸ਼ਹਿਰਾਂ ਦੇ ਸਟੂਡੈਂਟ ਪੜ੍ਹਦੇ ਹਨ, ਵਿਦਿਆਰਥੀ ਪੜ੍ਹਦੇ ਨੇ, ਉੱਥੇ ਹੀ ਇਸ ਸਕੂਲ ਦੇ ਵਿੱਚ ਜਿਹੜੀ ਅਦਰ ਸਟੇਟ ਦੇ ਵਿਅਕਤੀ ਨੇ ਜਾਂ ਵਿਦਿਆਰਥੀ ਨੇ, ਉਹ ਵੀ ਵੱਡੇ ਪੱਧਰ ਤੇ ਇੱਥੇ ਪੜ੍ਹਦੇ ਹਨ। ਇਸ ਸਕੂਲ ਦੇ ਵਿੱਚ ਪੰਜਾਬੀ ਪਹਿਰਾਵੇ ਨੂੰ ਲੈ ਕੇ, ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਪੰਜਾਬੀ ਬੋਲੀ ਨੂੰ ਲੈ ਕੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰੀਆਂ ਜਾਂਦੀਆਂ ਹਨ। ਅੱਜ ਉਸ ਤਹਿਤ ਜਿਹੜਾ ਇਹ ਪ੍ਰੋਗਰਾਮ ਤੀਆਂ ਦਾ ਇੱਥੇ ਚੱਲ ਰਿਹਾ, ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਅਦਰ ਸਟੇਟ ਦੇ ਬੱਚੇ ਨੇ ਇੱਥੇ ਕਿਵੇਂ ਆ ਕੇ ਉਹ ਪੰਜਾਬੀ ਮਾਂ ਬੋਲੀ ਬੋਲਦੇ ਨੇ, ਕਿਵੇਂ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਜਿਹੜੀਆਂ ਬੋਲੀਆਂ ਨੇ, ਗਿੱਧਾ, ਭੰਗੜਾ ਬੋਲੀਆਂ, ਉਹ ਕਿਵੇਂ ਪੇਸ਼ ਕਰਦੇ ਹਨ। ਅਜੇ ਸਕੂਲ ਦੀ ਇੱਕ ਵਿਲੱਖਣ ਪ੍ਰਾਪਤੀ ਆ, ਅਦਰ ਸਟੇਟ ਦੇ ਜਿਹੜੇ ਬੱਚੇ ਨੇ ਇੱਥੇ ਆ ਕੇ ਪੰਜਾਬੀ ਪਹਿਰਾਵੇ ਦੇ ਵਿੱਚ ਢਲ ਜਾਂਦੇ ਨੇ ਤੇ ਉਹਨਾਂ ਤੋਂ ਅੱਜ ਅਸੀਂ ਸੁਣਾਂਗੇ ਪੰਜਾਬੀ ਬੋਲੀਆਂ, ਪੰਜਾਬੀ ਗਿੱਧਾ, ਪੰਜਾਬੀ ਪਹਿਰਾਵਾ ਵੀ ਉਹਨਾਂ ਦਾ ਦੇਖਾਂ। ਆਓ ਆਪਾਂ ਗੱਲ ਕਰੀਏ ਇੱਥੋਂ ਦੇ ਐਡਮਿਨ ਅਫਸਰ ਰਵਿੰਦਰ ਸਿੰਘ ਘਣਗਸ, ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਸਕੂਲ ਵਿੱਚ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਮੁਬਾਰਕਾਂ ਤੁਹਾਨੂੰ। ਜਿੱਦਾਂ ਅੱਜ ਤੁਹਾਨੂੰ ਪਤਾ ਹੀ ਆ ਕਿ ਤੀਆਂ ਦਾ ਤਿਉਹਾਰ ਹੋ ਰਿਹਾ, ਤੁਸੀਂ ਉਚੇਚੇ ਤੌਰ ਤੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ, ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ।
ਅਸੀਂ ਦੇਖਿਆ ਸਰ ਵੀ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਅਦਰ ਸਟੇਟ ਦੇ ਬੱਚੇ ਨੇ, ਜਿੱਥੇ ਪਿੰਡ ਤੇ ਸ਼ਹਿਰਾਂ ਦੇ ਬੱਚੇ ਪੜ੍ਹਦੇ ਨੇ, ਉੱਥੇ ਅਦਰ ਸਟੇਟ ਦੇ ਜਿਹੜੇ ਬੱਚੇ ਨੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਪੜ੍ਹਦੇ ਨੇ। ਇੱਕ ਵਿਲੱਖਣ ਪ੍ਰਾਪਤੀ ਸਕੂਲ ਦੀ ਜਿਹੜੀ ਅੱਜ ਅਸੀਂ ਆਪਣੇ ਸਰੋਤਿਆਂ ਨੂੰ ਦਿਖਾਉਣੀ ਆ, ਤੇ ਉਹ ਪ੍ਰਾਪਤੀ ਇਹ ਹੈ ਵੀ ਜਿਹੜੇ ਅਦਰ ਸਟੇਟ ਦੇ ਬੱਚੇ ਨੇ ਆਪਣੀ ਪੰਜਾਬੀ ਮਾਂ ਬੋਲੀ ਕਿਵੇਂ ਉਹਨਾਂ ਨੇ ਇਸ ਸਕੂਲ ਦੇ ਵਿੱਚ ਰਹਿ ਕੇ ਪੰਜਾਬੀ ਪਹਿਰਾਵਾ ਧਾਰਿਆ, ਪੰਜਾਬੀ ਬੋਲੀ ਕਿਵੇਂ ਸਿੱਖੀ ਹੈ ਤੇ ਕਿਵੇਂ ਉਹ ਪੰਜਾਬੀ ਬੋਲੀ ਦੇ ਵਿੱਚ ਜਿਹੜੀਆਂ ਬੋਲੀਆਂ ਸੁਣਾਉਣਗੀਆਂ ਅੱਜ ਸਾਨੂੰ। ਇਹ ਜਿਹੜੀ ਵਿਲੱਖਣ ਪ੍ਰਾਪਤੀ ਆ ਇਸ ਸਕੂਲ ਦੇ ਵਿੱਚ, ਕਿਵੇਂ ਤੁਸੀਂ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਰਹਿੰਦੇ ਹੋ?
ਦੇਖੋ ਸਰ, ਜਿੱਦਾਂ ਸਾਡਾ ਸਕੂਲ ਆ, ਉਹ ਸ਼ੁਰੂ ਤੋਂ ਹੀ ਲੈ ਕੇ ਖੇਡਾਂ ਦੇ ਖੇਤਰ ਵਿੱਚ ਹੋਵੇ, ਹੋਰ ਕਲਚਰਲ ਐਕਟੀਵਿਟੀ ਨੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾ। ਤਾਂ ਅੱਜ ਬਹੁਤ ਹੀ ਸਾਨੂੰ ਮਾਣ ਮਹਿਸੂਸ ਹੋ ਰਿਹਾ, ਫਕਰ ਵਾਲੀ ਗੱਲ ਆ ਕਿ ਜਿੱਦਾਂ ਤੁਹਾਨੂੰ ਪਤਾ ਵਾ ਅਸੀਂ ਪੰਜਾਬੀ ਸੱਭਿਆਚਾਰ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ, ਵੈਸਟਰਨ ਵੱਲ ਚੱਲ ਰਹੇ ਹਾਂ, ਤਾਂ ਸਾਡਾ ਬੱਚਿਆਂ ਲਈ ਬਹੁਤ ਛੋਟਾ ਜਿਹਾ ਉਪਰਾਲਾ ਕਿ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜ ਕੇ ਰੱਖਿਆ ਜਾਵੇ ਤੇ ਆਪਣੀ ਮਾਂ ਬੋਲੀ ਆ ਜਿਹੜੀ ਉਹਦੀ ਸੇਵਾ ਕਰ ਸਕੀਏ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਫੁੱਲਤ ਕਰ ਸਕੀਏ।
ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਨੇੜੇ ਆ ਜਾਵੇ, ਉਹ ਬੱਚਿਆਂ ਦਾ ਪਹਿਰਾਵਾ ਦਿਖਾਵੇ। ਜਿਹੜੇ ਬੱਚੇ ਅਦਰ ਸਟੇਟ ਤੋਂ ਜਾਂ ਇੱਥੇ ਪਿੰਡਾਂ ਦੇ ਨੇ ਜਾਂ ਸ਼ਹਿਰਾਂ ਦੇ ਨੇ, ਪੰਜਾਬੀ ਪਹਿਰਾਵੇ ਵਿੱਚ ਬਿਲਕੁਲ ਉਹ ਢਲ ਚੁੱਕੇ ਨੇ। ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਬਿਲਕੁਲ ਪੰਜਾਬੀ ਜਿਹੜੀ ਇਹਨਾਂ ਦੀ ਲੈਂਗੁਏਜ ਆ, ਅੱਜ ਉਹ ਪੰਜਾਬੀ ਬੋਲੀ ਮਾਂ ਬੋਲੀ ਦੇ ਵਿੱਚ ਇਸ ਤਰ੍ਹਾਂ ਢਲ ਚੁੱਕੇ ਨੇ ਵੀ ਉਹਨਾਂ ਲੱਗ ਨਹੀਂ ਲੱਗਦਾ ਵੀ ਉਹ ਅਦਰ ਸਟੇਟ ਦੇ ਨੇ ਜਾਂ ਪੰਜਾਬ ਦੇ ਨੇ। ਦੇਖੋ ਤੁਸੀਂ, ਜਿਵੇਂ ਇਹ ਕੁੜੀ ਜਿਹੜੀ ਵਿਦਿਆਰਥਣ ਆ ਸੰਗਾਰੀ, ਸਿਰ ਤੇ ਇਹਨਾਂ ਦੇ ਜਿਹੜਾ ਸੱਗੀ ਫੁੱਲ ਆ, ਟਿੱਕਾ ਵਾ, ਕਾਂਟੇ ਨੇ, ਜਿਹੜੀ ਇਹਨਾਂ ਦੇ ਜਿਵੇਂ ਉਹ ਬੱਚੀ ਆ, ਉਹਨਾਂ ਨੇ ਜਿਹੜੀ ਆਪਣੇ ਡੋਰੀਆ ਪਾਇਆ ਹੋਇਆ ਤੇ ਕਾਂਟੇ ਪਾਏ ਹੋਏ ਨੇ, ਸਾਰਿਆਂ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਪੰਜਾਬੀ ਪਹਿਰਾਵਾ ਪਾਉਂਦੇ। ਕੀ ਨਾਮ ਬੱਚੀ ਤੁਹਾਡਾ?
ਸਰ, ਸੋਨਾਲੀ।
ਤੁਸੀਂ ਕਿੰਨੇ ਚਿਰ ਤੋਂ ਸਕੂਲ ਦੇ ਵਿੱਚ ਪੜ੍ਹਦੇ ਹੋ?
ਸਰ, ਮੈਂ 10ਵੀਂ ਜਮਾਤ 'ਚ ਪੜ੍ਹਦੀ ਹਾਂ।
ਕਿੰਨੇ?
10ਵੀਂ ਜਮਾਤ 'ਚ।
10ਵੀਂ ਕਲਾਸ 'ਚ ਤੁਸੀਂ ਪੜ੍ਹਦੇ ਹੋ, ਕਿੰਨੇ ਸਾਲ ਹੋ ਗਏ ਤੁਹਾਨੂੰ ਪੜ੍ਹਦੇ ਹੋ?
ਹਜੇ ਮੈਨੂੰ 21 ਸਾਲ ਹੋਇਆ ਵਾ।
ਕੋਈ ਪੰਜਾਬੀ ਬੋਲੀ ਆਉਂਦੀ ਹੈ ਤੁਹਾਨੂੰ? ਸੁਣਾਓ।
ਸਾਉਣ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਹੁੰਦਾ ਤਾਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ। ਉਸ ਤੀਆਂ ਦੇ ਤਿਉਹਾਰ ਦੇ ਵਿੱਚ ਇੱਕ ਬੋਲੀ ਕਾਫੀ ਪਾਪੂਲਰ ਆ, ਜਿਹੜੀ ਕਿ ਸਾਡੀ ਇਹ ਛੋਟੀ ਜਿਹੀ ਬੱਚੀ ਨੇ ਸੁਣਾਈ ਆ ਵੀ ਜਿਹੜਾ ਸਾਉਣ ਦਾ ਮਹੀਨਾ ਵਾ, ਉਹ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਇਕੱਠੀਆਂ ਹੋ ਕੇ ਇੱਕ ਜਿਹੜੀ ਬੋਲੀ ਆ ਉਹ ਪਾਉਂਦੀਆਂ ਨੇ। ਜਿਵੇਂ ਛੋਟੀ ਜਿਹੀ ਬੱਚੀ ਨੇ ਦੱਸਿਆ ਵੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਤੇ ਇੱਕ ਹੋਰ ਸਾਡੇ ਕੋਲ ਬੱਚੀ ਇੱਥੇ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਪੁੱਤਰ, ਤੁਹਾਡਾ ਨਾਂ ਕੀ ਹੈ?
ਅਨੁਰੀਤ ਕੌਰ।
ਤੁਸੀਂ ਕਿੰਨੇ ਚਿਰ ਤੋਂ ਸਕੂਲ ਨਾਲ ਜੁੜੇ ਹੋਏ ਹੋ?
1 ਸਾਲ ਹੀ ਹੋਇਆ ਸਰ।
ਤੁਹਾਨੂੰ ਕੋਈ ਪੰਜਾਬੀ ਬੋਲੀ ਸੁਣਾਓ।
ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ।
ਦੇਖੋ ਤੁਸੀਂ, ਬੱਚਿਆਂ ਨੇ ਕਿੰਨੀਆਂ ਸੋਹਣੀਆਂ ਬੋਲੀਆਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ। ਜਿੰਨੇ ਸੋਹਣੇ ਬੱਚੇ ਤਿਆਰ ਹੋਏ ਹੋਏ ਨੇ, ਉਨੇ ਹੀ ਸੋਹਣੀਆਂ ਜਿਹੜੀਆਂ ਇਹਨਾਂ ਨੇ ਬੋਲੀਆਂ ਤਿਆਰ ਕੀਤੀਆਂ ਨੇ। ਆਪਾਂ ਹੋਰ ਗੱਲ ਕਰਾਂਗੇ ਬੱਚੇ ਨਾਲ। ਹਾਂਜੀ ਪੁੱਤਰ, ਕੀ ਤੁਹਾਡਾ ਨਾਂ ਕੀ ਹੈ?
ਗੁਰਲੀਨ ਕੌਰ।
ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
10th 'ਚ।
ਕੋਈ ਪੰਜਾਬੀ ਬੋਲੀ ਸੁਣਾਓ।
ਪੰਜਾਬੀ ਦਾ।
ਕੋਈ ਵੀ ਸੁਣਾ ਦਿਓ।
ਚਾਵਲਾਂ ਦਾ ਪਾਣੀ ਬੂਹੇ ਅੱਗੇ ਡੋਲਿਆ, ਆਉਂਦਾ ਜਾਂਦਾ ਫਿਸਲ ਗਿਆ, ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ, ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ।
ਇਹ ਦਾਤ ਦੇਣੀ ਬਣਦੀ ਹੈ ਇੱਥੋਂ ਦੇ ਸਕੂਲ ਦੇ ਸਟਾਫ ਦੀ ਵੀ ਜਿਹੜੇ ਬੱਚੇ ਨੇ ਇੰਨਾ ਸੋਹਣਾ ਉਹ ਬੋਲੀਆਂ ਤਿਆਰ ਕੀਤੀਆਂ ਹੋਈਆਂ ਨੇ, ਇੰਨੇ ਸੋਹਣੇ ਪਹਿਰਾਵੇ ਦੇ ਵਿੱਚ। ਜਿਹੜਾ ਇੱਥੋਂ ਦਾ ਸਕੂਲ ਆ, ਮੈਨੇਜਮੈਂਟ ਆ, ਅਸੀਂ ਉਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦੇ ਆ ਵੀ ਜਿਹੜੇ ਬੱਚੇ ਨੇ ਉਹਨਾਂ ਦੇ ਬਹੁਤ ਹੀ ਇੰਟੈਲੀਜੈਂਟ ਬੱਚੇ ਨੇ। ਜਿੱਥੇ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਨੇ, ਉੱਥੇ ਹੀ ਆਪਣੀ ਪੰਜਾਬੀ ਮਾਂ ਬੋਲੀ, ਪੰਜਾਬੀ ਸੱਭਿਆਚਾਰ ਤੋਂ ਵੀ ਬਹੁਤ ਜਾਣੂ। ਅਸੀਂ ਮੌਜੂਦ ਆ ਉਸ ਸਕੂਲ ਦੇ ਵਿੱਚ ਜਿਸ ਸਕੂਲ ਦੇ ਵਿੱਚ ਸੈਕਰਡ ਡੇਲ ਇੰਟਰਨੈਸ਼ਨਲ ਸਕੂਲ ਲਹਾਰੇ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਤੀਆਂ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾ ਰਿਹਾ।
ਤੁਸੀਂ ਦੇਖ ਸਕਦੇ ਹੋ ਜਿਹੜੇ ਛੋਟੀਆਂ ਛੋਟੀਆਂ ਬੱਚੀਆਂ ਨੇ, ਕਿੰਨੀਆਂ ਇਹ ਮਤਲਬ ਪੰਜਾਬੀ ਬੋਲੀ ਤੋਂ ਕਿੰਨੀਆਂ ਭਲੀ ਭਾਂਤ ਜਾਣੂ ਨੇ, ਪੰਜਾਬੀ ਸੱਭਿਆਚਾਰ ਤੋਂ ਕਿੰਨੀ ਭਲੀ ਭਾਂਤ ਜਾਣੂ ਨੇ। ਆਪਾਂ ਗੱਲ ਕਰਾਂਗੇ ਅਫਸਰ ਸਾਹਿਬਾਨ ਰਵਿੰਦਰ ਕਣਕਸ ਨਾਲ। ਹੋਰ ਤੁਸੀਂ ਜਿਹੜੀਆਂ ਪੜ੍ਹਾਈ ਦੇ ਨਾਲ ਨਾਲ ਕਿਹੋ ਜਿਹੀਆਂ ਬੱਚਿਆਂ ਨੂੰ ਐਕਟੀਵਿਟੀਜ਼ ਕਰਾਉਂਦੇ ਹੋ?
ਸਰ, ਸਾਡਾ ਸਕੂਲ ਆ ਜਿਹੜਾ ਸ਼ਹਿਰ ਦੇ ਵਿੱਚ ਆ, ਤੁਹਾਨੂੰ ਵੀ ਪਤਾ ਵਾ, ਤਾਂ ਅਸੀਂ ਬੱਚਿਆਂ ਨੂੰ ਹਾਕੀ ਨਾਲ ਵੀ ਜੋੜਿਆ ਹੋਇਆ ਵਾ। ਜਿੱਦਾਂ ਸਾਡੀ ਹਾਕੀ ਓਲੰਪਿਕ ਦੇ ਵਿੱਚ ਦੇਖਿਆ ਜਾਂ ਤੁਸੀਂ ਬ੍ਰੌਂਜ਼ ਮੈਡਲ ਜਿੱਤਿਆ। ਬੱਚਿਆਂ ਨੂੰ ਬਿਨਾਂ ਕਿਸੇ ਪੈਸੇ ਦੇ, 1 ਰੁਪਏ ਦੇ ਬਿਨਾਂ ਵੀ ਇੱਥੇ ਸਵੇਰੇ 5 ਵਜੇ ਗੇਮ ਸਟਾਰਟ ਹੋ ਜਾਂਦੀ ਸਾਡੀ ਹਾਕੀ ਦੀ, ਸ਼ਾਮ ਨੂੰ ਵੀ ਚੱਲਦੀ ਆ। ਅਸੀਂ ਪੜ੍ਹਾਈ ਤਾਂ ਹੋਣੀ ਆ, ਕੁਝ ਬੱਚੇ ਸਾਡੇ ਇਦਾਂ ਦੇ ਨੇ ਜਿਹੜੇ ਸਪੋਰਟਸ ਦੇ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਓਲੰਪਿਕ ਪੱਧਰ ਲਈ ਸਾਡੀ ਸੋਚ ਆ ਬੱਚਿਆਂ ਨੂੰ ਤਿਆਰ ਕਰੀਏ, ਹਾਕੀ ਦੀ ਨਰਸਰੀ ਤਿਆਰ ਕਰਕੇ ਦੇਵਾਂਗੇ ਸਰ।
ਦੇਖੋ, ਜਿੱਥੇ ਇਹ ਬੱਚੇ ਪੰਜਾਬੀ ਸੱਭਿਆਚਾਰ ਲਈ ਕਦਮ ਪੁੱਟ ਰਹੇ ਨੇ, ਉੱਥੇ ਹੀ ਰਵਿੰਦਰ ਕਣਕਸ ਉਹਨਾਂ ਦਾ ਕਹਿਣਾ ਵੀ ਜਿੱਥੇ ਇਹ ਬੱਚੇ ਅੱਜ ਸਕੂਲ ਦੇ ਗਰਾਊਂਡ ਦੇ ਵਿੱਚ ਹਾਕੀ, ਫੁੱਟਬਾਲ ਖੇਡਦੇ ਨੇ, ਉੱਥੇ ਹੀ ਇਹਨਾਂ ਦਾ ਵੱਡਾ ਸੁਪਨਾ ਵੀ ਅਸੀਂ ਇਹ ਸਕੂਲ ਦੇ ਬੱਚਿਆਂ ਨੂੰ ਓਲੰਪਿਕ ਦੇ ਵਿੱਚ ਵੀ ਲੈ ਕੇ ਜਾਣਾ। ਸਾਡੀ ਜਿਹੜੀ ਐਕਟੀਵਿਟੀ ਆ ਰੈਗੂਲਰ ਹੁੰਦੀ ਰਹਿੰਦੀ ਆ, ਬੱਚਿਆਂ ਨੂੰ ਹਰ ਇੱਕ ਖੇਡਾਂ ਦੇ ਨਾਲ ਜੋੜਿਆ ਜਾਂਦਾ। ਹੁਣ ਦੇਖਣਾ ਇਹ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਅੱਜ ਇਹਨਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਇਸ ਸਕੂਲ ਦੀ ਜਿਹੜੀ ਐਕਟੀਵਿਟੀਜ਼ ਆ ਤੁਹਾਨੂੰ ਦਿਖਾਵਾਂਗੇ। ਜਦ ਤੱਕ ਲਈ ਸਾਡੇ ਨਾਲ ਜੁੜੇ ਰਹੋ ਤੁਸੀਂ। ਸਾਡੇ ਕੋਲ ਮੌਜੂਦ ਨੇ ਸੈਕਰਡ ਡੇਲ ਇੰਟਰਨੈਸ਼ਨਲ ਸਕੂਲ ਲਹਾਰੇ ਦੇ ਪ੍ਰਿੰਸੀਪਲ ਸਾਹਿਬਾਨ ਮੈਡਮ ਸੰਦੀਪ ਕੌਰ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਅੱਜ ਦਾ ਜਿਹੜਾ ਤੀਆਂ ਦਾ ਤਿਉਹਾਰ ਆ ਵੀ ਕਿਵੇਂ ਉਹਨਾਂ ਦੇ ਜਿਹੜਾ ਇਸ ਬੱਚਿਆਂ ਨੂੰ ਕਿਵੇਂ ਤਿਆਰ ਕੀਤਾ ਜਾਂਦਾ ਤੇ ਕਿਵੇਂ ਪੰਜਾਬੀ ਪਹਿਰਾਵੇ ਤੋਂ ਜਾਣੂ ਕਰਾਇਆ ਜਾਂਦਾ, ਕਿਵੇਂ ਅੱਜ ਦਾ ਜਿਹੜੀ ਐਕਟੀਵਿਟੀ ਹੈ ਕਿੰਨੇ ਚਿਰ ਤੋਂ ਉਹਨਾਂ ਦੀ ਇੱਥੇ ਹੋ ਰਹੀ ਹੈ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਾਨੂੰ ਬਹੁਤ ਵਧੀਆ ਲੱਗਿਆ ਵੀ ਤੁਹਾਡੇ ਸਕੂਲ ਦੇ ਵਿੱਚ ਅੱਜ ਜਿਹੜੇ ਬੱਚੇ ਪੰਜਾਬੀ ਪਹਿਰਾਵੇ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਉਹ ਤਿਆਰ ਹੋ ਕੇ ਆਏ ਨੇ ਤੇ ਪੰਜਾਬੀ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ।
ਹਾਂਜੀ ਸਰ, ਮੇਰੇ ਸਕੂਲ ਦੇ ਵਿੱਚ ਪਿੰਡਾਂ ਸ਼ਹਿਰਾਂ ਤੋਂ ਇਲਾਵਾ ਅਦਰ ਸਟੇਟਸ ਦੇ ਬੱਚੇ ਵੀ ਪੜ੍ਹਦੇ ਨੇ, ਜਿਨ੍ਹਾਂ ਨੂੰ ਪੰਜਾਬੀ ਦੀ ਕੋਈ ਨੌਲੇਜ ਨਹੀਂ ਸੀ। ਬਸ ਅਸੀਂ ਉਹਨਾਂ ਨੂੰ ਪੰਜਾਬੀ ਕਲਚਰ ਦੇ ਨਾਲ ਜੋੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਹੋਪ ਕਿ ਤੁਸੀਂ ਇਹਨਾਂ ਨੂੰ ਸਾਡੀ ਕੋਸ਼ਿਸ਼ ਜਿਹੜੀ ਹੈ ਕਾਮਯਾਬ ਹੋਏਗੀ। ਅਸੀਂ ਹੋਰ ਵੀ ਐਕਟੀਵਿਟੀਜ਼, ਗਤੀਵਿਧੀਆਂ ਦੇ ਵਿੱਚ ਬੱਚਿਆਂ ਨੂੰ ਪਾਰਟੀਸਪੇਟ ਕਰਾਉਂਦੇ ਰਹਿੰਦੇ ਹਾਂ।
ਕਿੰਨੇ ਚਿਰ ਤੋਂ ਜਿਹੜਾ ਸਕੂਲ ਚੱਲ ਰਿਹਾ ਤੇ ਕਿੰਨੇ ਚਿਰ ਤੋਂ ਤੁਸੀਂ ਐਕਟੀਵਿਟੀ ਸਕੂਲ ਦੇ ਵਿੱਚ ਕਰ ਰਹੇ ਹੋ?
ਸਰ, ਸਾਡੇ ਸਕੂਲ ਨੂੰ 5 ਸਾਲ ਹੋ ਗਏ ਨੇ, 6ਵਾਂ ਸਾਲ ਸਟਾਰਟ ਹੈ ਔਰ ਮੈਂ ਸਟਾਰਟਿੰਗ ਇਅਰਸ ਤੋਂ ਹੀ ਇਹ ਸਾਰਾ ਜਿਹੜਾ ਉਪਰਾਲਾ ਕਰਦੀ ਆ ਰਹੀ ਹਾਂ।
ਮੈਂ ਜਿਵੇਂ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਤੀਆਂ ਦਾ ਤਿਉਹਾਰ ਤੁਸੀਂ ਮਨਾ ਰਹੇ ਹੋ, ਹੋਰ ਇਸ ਤਰ੍ਹਾਂ ਦੀ ਕਿਹੜੀ ਐਕਟੀਵਿਟੀ ਕਰਦੇ ਹੋ ਵੀ ਜਿਹੜੇ ਪੰਜਾਬੀ ਸੱਭਿਆਚਾਰ ਤੋਂ ਬੱਚੋ ਜਾਣੂ ਹੋਣ?
ਸਰ, ਜਿਸ ਤਰ੍ਹਾਂ ਦੇ ਕੋਈ ਵੀ ਫੈਸਟੀਵਲਸ ਆਉਂਦੇ ਨੇ, ਅਸੀਂ ਹਰ ਫੈਸਟੀਵਲ ਨੂੰ ਸਕੂਲ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ। ਉਹਨਾਂ ਬੱਚਿਆਂ ਨੂੰ ਜਿੰਨੇ ਵੀ ਪੰਜਾਬ ਦੇ ਕਲਚਰ ਦੇ ਪ੍ਰੋਗਰਾਮਸ ਨੇ, ਅਸੀਂ ਸਾਰੇ ਕਰਵਾਉਂਦੇ ਹਾਂ ਬੱਚਿਆਂ ਨੂੰ।
ਜਿਵੇਂ ਕਿ ਅਸੀਂ ਦੇਖਿਆ ਜਿਹੜੇ ਬੱਚੇ ਨੇ ਪੰਜਾਬੀ ਬਹੁਤ ਵਧੀਆ ਬੋਲਦੇ ਨੇ, ਜਿਵੇਂ ਅਸੀਂ ਦੇਖਿਆ ਅਦਰ ਸਟੇਟ ਦੇ ਬੱਚੇ ਤੁਹਾਡੇ ਸਕੂਲ ਦੇ ਵਿੱਚ ਜ਼ਿਆਦਾ ਪੜ੍ਹਦੇ ਨੇ, ਜਿੱਥੇ ਪਿੰਡਾਂ ਤੇ ਸ਼ਹਿਰਾਂ ਦੇ ਬੱਚੇ ਪੜ੍ਹਦੇ ਨੇ, ਉੱਥੇ ਅਦਰ ਸਟੇਟ ਦੇ ਬੱਚੇ ਇੱਥੇ ਬਹੁਤ ਪੜ੍ਹ ਰਹੇ ਨੇ। ਉਹ ਬੱਚੇ ਅੱਜ ਪੰਜਾਬੀ ਬੋਲੀ ਨੂੰ ਇੰਨਾ ਪਿਆਰ ਕਰਦੇ ਨੇ, ਅਸੀਂ ਦੇਖਿਆ ਵੀ ਹਰ ਇੱਕ ਜਿਹੜਾ ਉਹ ਬੱਚਾ ਵਾ ਪੰਜਾਬੀ ਬੋਲੀਆਂ ਸੁਣਾ ਰਿਹਾ, ਗਿੱਧਾ ਪਾ ਰਿਹਾ, ਢੋਲ ਢਮੱਕੇ ਤੇ ਨੱਚ ਰਿਹਾ ਵਾ ਤੇ ਜਿਹੜਾ ਪੰਜਾਬੀ ਪਹਿਰਾਵੇ ਤੋਂ ਵੀ ਭਲੀ ਭਾਂਤ ਜਾਣੂ ਨੇ, ਜਿਵੇਂ ਕਿ ਟਿੱਕਾ ਹੋ ਗਿਆ, ਡੋਰੀਆ ਹੋ ਗਿਆ, ਫੁਲਕਾਰੀ ਹੋਈ, ਇਹ ਤੁਸੀਂ ਸਭ ਕਿਵੇਂ ਕਰਦੇ ਹੋ ਮੈਨੇਜ?
ਸਰ, ਜਿਵੇਂ ਕਿ ਅੱਜ ਕੱਲ੍ਹ ਦੇ ਬੱਚੇ ਪੰਜਾਬੀ ਨੂੰ ਭੁੱਲਦੇ ਜਾ ਰਹੇ ਆ, ਪੰਜਾਬੀ ਸਾਡੀ ਮਾਂ ਬੋਲੀ ਆ ਤੇ ਮੈਂ ਚਾਹੁੰਦੀ ਆ ਕਿ ਬੱਚਿਆਂ ਨੂੰ ਇਸ ਦੇ ਨਾਲ ਜੋੜ ਕੇ ਰੱਖਿਆ ਜਾਵੇ ਤੇ ਪੰਜਾਬੀ ਦੇ ਨਾਲ, ਪੰਜਾਬੀ ਕਲਚਰ ਦੇ ਨਾਲ ਇਹਨਾਂ ਨੂੰ ਜੋੜ ਕੇ ਰੱਖਿਆ ਜਾਵੇ। ਤੇ ਜੇ ਅਸੀਂ ਪੰਜਾਬੀ ਸਿਖਾਵਾਂਗੇ ਬੱਚਿਆਂ ਨੂੰ ਤੇ ਉਹਨਾਂ ਨੂੰ ਅਸੀਂ ਕਲਚਰ ਦੇ ਨਾਲ ਨਾਲ ਉਹਨਾਂ ਦਾ ਪੰਜਾਬੀ ਪਹਿਰਾਵਾ, ਉਹਨਾਂ ਦੇ ਜਿੰਨੇ ਵੀ ਗਹਿਣੇ ਹੁੰਦੇ ਨੇ, ਟਿੱਕਾ, ਉਹਨਾਂ ਦੇ ਹਾਰ, ਉਹਨਾਂ ਦੇ ਬੁੰਦੇ, ਉਹਨਾਂ ਦੀਆਂ ਚੂੜੀਆਂ, ਉਹਨਾਂ ਦੀ ਪਰਾਂਦੀ, ਅਸੀਂ ਹਰ ਚੀਜ਼ ਦੇ ਨਾਲ ਜਾਣੂ ਕਰਾਉਂਦੇ ਹਾਂ। ਔਰ ਅਸੀਂ ਸਾਰਾ ਕੁਝ ਇਹ ਜਿਹੜੇ ਕੋਸ਼ਿਸ਼ ਆ ਛੋਟੇ ਛੋਟੇ ਬੱਚਿਆਂ ਤੋਂ ਸ਼ੁਰੂ ਕੀਤੀ ਹੈ ਕਿ ਹੋਪ ਮੇਰੀ ਇਹ ਕੋਸ਼ਿਸ਼ ਜ਼ਰੂਰ ਕਾਮਯਾਬ ਹੋਏਗੀ।
ਮੈਮ ਨੇ ਬੱਚਿਆਂ ਦੇ ਪੇਰੈਂਟ ਨੂੰ ਬਹੁਤ ਵਧੀਆ ਮੈਸੇਜ ਦਿੱਤਾ। ਬੱਚਿਆਂ ਨੂੰ ਫਸਟ ਟਾਈਮ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬੱਚਿਆਂ ਨੂੰ ਜਿਵੇਂ ਸਕੂਲ ਦੇ ਵਿੱਚ ਗੇਮਾਂ ਕਰਵਾਉਂਦੇ ਨੇ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਜਿਵੇਂ ਮੈਮ ਨੇ ਦੱਸਿਆ। ਉਸ ਤਰ੍ਹਾਂ ਹੀ ਬੱਚਿਆਂ ਨੂੰ ਮੋਬਾਇਲ ਤੋਂ ਦੂਰ ਰੱਖਣ ਵਾਸਤੇ ਵੀ ਇਹ ਸਭ ਤੋਂ ਵੱਡਾ ਫਰਜ਼ ਪੇਰੈਂਟ ਦਾ ਬਣਦਾ ਵੀ ਬੱਚੇ ਘਰ ਦੇ ਵਿੱਚ ਉਹਨਾਂ ਦੀ ਕਿਹੋ ਜਿਹੀ ਸੁਸਾਇਟੀ ਹੈ, ਕੀ ਬੱਚੇ ਆਪਣੇ ਕਮਰੇ ਦੇ ਵਿੱਚ ਜਾ ਕੇ ਬੁੱਕਸ ਪੜ੍ਹਦੇ ਨੇ ਜਾਂ ਮੋਬਾਇਲ ਚਲਾਉਂਦੇ ਨੇ। ਇਹੋ ਜਿਹੀਆਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਆ, ਤਦੀ ਸਾਡਾ ਜਿਹੜਾ ਬੱਚਾ ਅੱਗੇ ਜਾ ਕੇ ਇੱਕ ਤਾਂ ਉਹ ਨਸ਼ਿਆਂ ਤੋਂ ਦੂਰ ਰਹੂਗਾ ਅਗਰ ਉਹ ਗੇਮਾਂ ਦੇ ਵਿੱਚ ਜਾਊਗਾ। ਅਗਰ ਅਸੀਂ ਬੱਚੇ ਦਾ ਧਿਆਨ ਰੱਖਾਂਗੇ ਤਾਂ ਬੱਚਾ ਪੜ੍ਹਾਈ ਦੇ ਵਿੱਚ ਵੀ ਸੁਚੇਤ ਰਹੂਗਾ ਤੇ ਮੋਬਾਈਲਾਂ ਤੋਂ ਵੀ ਦੂਰ ਰਹੂਗਾ। ਅੱਜ ਇੱਥੇ ਅਸੀਂ ਸੈਕਰਡ ਡੇਲ ਇੰਟਰਨੈਸ਼ਨਲ ਸਕੂਲ ਲਹਾਰੇ ਦੇ ਵਿੱਚ ਪਹੁੰਚੇ ਆ। ਇੱਥੋਂ ਇੱਕ ਬੱਚਿਆਂ ਨੂੰ ਮੈਸੇਜ ਨਿਕਲਦਾ ਵੀ ਪੰਜਾਬੀ ਬੋਲੀ ਆ ਜਿਹੜੀ ਸਾਡੀ ਦੂਰ ਦੂਰ ਸਟੇਟਾਂ ਦੇ ਵਿੱਚ ਵੀ ਇੰਨੀ ਵਧੀਆ ਬੋਲੀ ਜਾਂਦੀ ਆ, ਉੱਥੇ ਹੀ ਜਿਹੜੀ ਅਦਰ ਸਟੇਟ ਦੇ ਬੱਚੇ ਇੱਥੇ ਆ ਕੇ ਪੜ੍ਹਦੇ ਨੇ, ਉਹ ਵੀ ਪੰਜਾਬੀ ਬੋਲੀ ਦੇ ਨਾਲ ਇਸ ਤਰ੍ਹਾਂ ਜੁੜੇ ਹੋਏ ਨੇ ਜਿਵੇਂ ਉਹ ਪੰਜਾਬ ਦੇ ਜੰਮਪਲ ਹੋਣ ਤੇ ਪੰਜਾਬ ਦੇ ਵਿੱਚ ਹੀ ਪਹਿਲੇ ਦਿਨ ਤੋਂ ਹੀ ਰਹਿੰਦੇ ਹੋਣ। ਅੱਜ ਇਸ ਸਕੂਲ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਇੱਕ ਵਿਲੱਖਣ ਪ੍ਰਾਪਤੀ ਕਰ ਚੁੱਕਿਆ। ਜਿਵੇਂ ਕਿ ਅਸੀਂ ਦੱਸਿਆ ਵੀ ਜਿਹੜੇ ਛੋਟੇ ਛੋਟੇ ਬੱਚੇ ਨੇ, ਉਹ ਹਰ ਇੱਕ ਚੀਜ਼ ਤੋਂ ਜਾਣੂ ਨੇ। ਸੱਭਿਆਚਾਰ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਕੈਂਠਾ ਹੋ ਗਿਆ, ਫੁਲਕਾਰੀ ਹੋ ਗਈ, ਜੁੱਤੀ ਹੋ ਗਈ, ਡੋਰੀਆ ਹੋ ਗਈ, ਇੱਕ ਇੱਕ ਚੀਜ਼ ਤੋਂ ਜਾਣੂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਐਕਟੀਵਿਟੀ ਕਰਾਉਂਦੇ ਰਹਾਂਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਹ ਕਹਿਣੋਂ ਹਟ ਜਾਵਾਂਗੇ ਵੀ ਸਾਡਾ ਪੰਜਾਬੀ ਸੱਭਿਆਚਾਰ ਦੂਰ ਹੁੰਦਾ ਜਾ ਰਿਹਾ। ਪੰਜਾਬੀ ਸੱਭਿਆਚਾਰ ਇਸ ਤਰ੍ਹਾਂ ਨੇੜੇ ਆਉਣਾ ਜਿਵੇਂ ਕਿ ਸਕੂਲਾਂ ਦੇ ਵਿੱਚ ਐਕਟੀਵਿਟੀ ਕਰਾਈਆਂ ਜਾਂਦੀਆਂ ਨੇ। ਮਿਹਰਬਾਨੀ, thank you.